ਉਂਗਲ ਲਾਉਣ ਵਾਲਿਆਂ ਤੋਂ ਬਚ ਕੇ ਰਹਿਣਾ ਚਾਹੀਦਾ। ਛੋਟੇ ਜਿਹੇ ਸ਼ਹਿਰ ਵਿੱਚ ਇੱਕ ਬਾਣੀਏ ਦੀ ਕਰਿਆਨੇ ਦੀ ਵੱਡੀ ਦੁਕਾਨ ਹੈ, ਗਾਹਕਾਂ ਦੀ ਬੜੀ ਉੱਥੇ ਭੀੜ ਰਹਿੰਦੀ ਹੈ। ਪਿੰਡ ਵਿੱਚੋਂ ਇੱਕ ਜ਼ਿਮੀਂਦਾਰ ਸੌਦਾ ਲੈਣ ਵਾਸਤੇ ਆਇਆ, ਉਹਦੇ ਨਾਲ ਉਹਦਾ ਕੁੱਤਾ ਵੀ ਸੀ। ਬਾਣੀਏ ਨੇ ਇੱਕ ਬਿੱਲੀ ਪਾਲੀ ਹੋਈ ਸੀ। ਇੱਕ ਹੋਰ ਸ਼ਰਾਰਤੀ ਬੰਦਾ ਉੱਥੇ ਪਹੁੰਚਿਆ, ਉਹਦੇ ਮਨ ਵਿੱਚ ਪਤਾ ਨਹੀਂ ਕੀ ਆਇਆ। ਕਹਿੰਦੇ ਸ਼ਹਿਦ ਦੇ ਮਰਤਬਾਨ ਵਿੱਚੋਂ ਭੇਂ ਕੇ ਨਾ ਉਂਗਲੀ ਦਾ ਪੋਟਾ ਕੰਧ ਦੇ ਨਾਲ ਉਹਨੇ ਲਾ ਦਿੱਤਾ। ਵੇਖਦੇ ਵੇਖਦੇ ਉੱਥੇ ਮੱਖੀ ਆ ਗਈ। ਮੱਖੀ ਨੂੰ ਵੇਖ ਕੇ ਇੱਕ ਛਿਪਕਲੀ ਆ ਗਈ। ਜਦੋਂ ਛਿਪਕਲੀ ਆਈ ਹੈ ਤੇ ਉੱਥੇ ਤੁਰਦਾ ਫਿਰਦਾ ਚੂਹਾ ਛਿਪਕਲੀ ਵਾਲੇ ਪਾਸੇ ਹੋ ਤੁਰਿਆ। ਜਦੋਂ ਚੂਹੇ ਨੇ ਛਾਲ ਜਿਹੀ ਮਾਰੀ ਹੈ ਤੇ ਬਾਣੀਏ ਦੀ ਬਿੱਲੀ ਨੇ ਜਾ ਕੇ ਚੂਹਾ ਫੜ ਲਿਆ। ਜਦੋਂ ਬਿੱਲੀ ਨੇ ਛਾਲ ਮਾਰੀ ਹੈ ਤੇ ਜ਼ਿਮੀਂਦਾਰ ਦੇ ਕੁੱਤੇ ਨੇ ਬਿੱਲੀ ਨੂੰ ਢਾਹ ਲਿਆ, ਉਹਦੇ ਚੱਕ ਲਾਤਾ। ਬਾਣੀਏ ਨੇ ਵੇਖਿਆ ਵੀ ਮੇਰੀ ਤੇ ਬਿੱਲੀ ਜ਼ਖਮੀ ਹੋ ਗਈ ਹੈ। ਉਹਨੇ ਇੱਕ ਵੱਟਾ ਫੜਿਆ, ਕੁੱਤੇ ਦੇ ਸਿਰ ਵਿੱਚ ਮਾਰਿਆ, ਕੁੱਤਾ ਵਿਚਾਰਾ ਥਾਂ ਹੀ ਮਰ ਗਿਆ। ਜਦੋਂ ਜ਼ਿਮੀਂਦਾਰ ਨੇ ਵੇਖਿਆ ਵੀ ਬਾਣੀਏ ਨੇ ਮੇਰਾ ਕੁੱਤਾ ਮਾਰ ਦਿੱਤਾ, ਤੇ ਕਹਿੰਦੇ ਜ਼ਿਮੀਂਦਾਰ ਨੇ ਬਾਣੀਆ ਢਾਹ ਲਿਆ। ਉਹ ਉੱਥੇ ਘਸੁੰਨੋ ਘਸੁੰਨੀ ਹੋ ਗਏ, ਦੇਹ ਜਿੱਥੇ ਪੈਂਦੀ ਹੈ ਪੈਣ ਦੇ। ਤੇ ਜਿਹਨੇ ਉਂਗਲ ਲਾਈ ਸੀ ਨਾ, ਉਹ ਕਹਿੰਦਾ, ਲਾਲਾ ਜੀ, ਤੁਹਾਡਾ ਤੇ ਵਾਧਾ ਜ਼ਿਆਦਾ ਵੱਧ ਗਿਆ, ਤੁਸੀਂ ਹੁਣ ਆਪੋ ਚ ਨਿਬੇੜ ਲਿਓ, ਮੈਂ ਹੁਣ ਚੱਲਦਾ। ਸੋ ਵੇਖ ਲਓ, ਇੱਕ ਉਂਗਲੀ ਲਾਉਣ ਵਾਲੇ ਨੇ ਕਿੱਥੋਂ ਤੱਕ ਗੱਲ ਜਿਹੜੀ ਪਹੁੰਚਾ ਦਿੱਤੀ। ਇਸ ਲਈ ਹੋਸ਼ ਵਿੱਚ ਰਿਹਾ ਕਰੋ। ਜਦੋਂ ਤੁਹਾਨੂੰ ਕਿਸੇ ਬਾਰੇ ਕੋਈ ਆ ਕੇ ਗੱਲ ਦੱਸਦਾ ਹੈ, ਉਂਗਲ ਲਾਉਂਦਾ ਹੈ, ਚੁੱਕਦਾ ਹੈ ਨਾ, ਉਹਦੇ ਤੇ ਉਸੇ ਵੇਲੇ ਵਿਸ਼ਵਾਸ ਨਾ ਕਰ ਲਿਆ ਕਰੋ, ਥੋੜੀ ਆਪਣੀ ਬੁੱਧੀ ਦੀ ਵਰਤੋਂ ਵੀ ਕਰਿਆ ਕਰੋ।